ਵਾਹ ਵਾਹ ਤੇਰੇ ਨਾਲ ਕਿੰਨੀਆਂ ਗੱਲਾਂ ਕਿੰਨੀਆਂ ਉਹਾਸਾ ਸੰਦੀ ਨਾਲ ਲੱਟੀអស់ ਜੇਤੀ ਆ ਗਿਆ ਹੋ ਜੇਤੀ ਆ ਗਿਆ ਪਰ ਸੌਦਾ ਮੇਰੇ ਨਾਲ ਉਹ ਜੀ ਬ੍ਰਦਰ ਹੀ ਮੇਰਾ ਵੱਡਾ ਜੋ ਗ੍ਰਿਪ ਚ ਨੌਕਰੀ ਕਰਦੇ ਹਾਂ ਉਹਨੂੰ 14-15 ਸਾਲ ਹੋ ਗਏ ਨੇ ਨੌਕਰੀ ਕਰਦੇ ਹਨ ਉੱਚੀ ਨੌਕਰੀ ਡਿਊਟੀ ਦੇ ਨਾਲ ਨਿਕੋ ਹਾਸਾ ਹੋਇਆ ਕਰੇਨ ਤੇ ਕਰੇਨ ਤੇ ਹਾਸਾ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਆ ਜਦੋਂ ਹੋਣ ਕਰਕੇ ਇੱਕ ਬੇਟਾ ਉਹਨਾਂ ਦਾ 14-15 ਸਾਲ ਦਾ ਵਾਈਫ ਆ ਮਾਤਾ ਪਿਤਾ ਨੇ ਇਹ ਮਲੋ ਨਾਰਮਲ ਪਰਿਵਾਰ ਆ ਜੀ ਤੇ ਬੜਾ ਔਖਾ ਹੋ ਗਿਆ ਜੀ ਕੀ ਕਰੀਏ ਹਾਂ ਸਾਡਾ ਤੁਹਾਨੂੰ ਪਤਾ ਲੱਗਾ ਜੀ ਉਹਨਾਂ ਦੇ ਇੱਕ ਕੋਈ ਫਰੈਂਡ ਦਾ ਹੀ ਫੋਨ ਆਇਆ ਕਿ ਉਹ ਅੱਜ ਨਾਲ ਉਹਦਾ ਬ੍ਰਦਰ ਤੁਹਾਡੇ ਦਾ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋਣ ਕਰਕੇ ਨਾ ਥੋੜਾ ਸੱਟ ਲੱਗ ਗਈ ਆ ਤੋਂ ਉਤੋਂ ਬਾਅਦ ਅਸੀਂ ਇਹਨੂੰ ਦੁਬਾਰਾ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਵਾ ਤੇ ਉਹਨਾਂ ਨੂੰ ਕੋਈ ਦੱਸਿਆ ਨਹੀਂ ਪੈਣਾ ਮੁੜ ਕੇ ਫੇਰ ਅਸੀਂ ਇੱਕ ਦੋ ਵਾਰੀ ਹੋਰ ਬੰਦਿਆਂ ਨਾਲ ਕੰਟੈਕਟ ਕੀਤਾ ਵਾ ਉਤੋਂ ਬਾਅਦ ਜੀ ਸ਼ਾਮ ਨੂੰ ਉਹਨਾਂ ਨੂੰ 6 ਵਜੇ ਨਾ ਪਤਾ ਲੱਗਾ ਵਾ ਇਹ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ ਇਹ ਕੀ ਕਰਦੇ ਸੀ ਉੱਥੇ ਗ੍ਰਿਫ ਦੇ ਵਿੱਚ ਗ੍ਰਿਫ ਦੇ ਵਿੱਚ ਜੀ ਇਹ 2 ਜਰ ਆਪਰੇਟਰ ਹਨ ਫਿਰ ਇਹਨਾਂ ਕਰੋਨਾ ਚਲਾਉਂਦੇ ਹਨ ਤੇ ਕੀ ਕਿਦਾਂ ਰੋਡ ਤੇ ਕੋਈ ਪਾੜੀ ਪੂੜੀ ਰੋਡ ਕਟਿੰਗ ਕਰਨ ਲਏ ਹਨ ਉੱਚ ਹਾਦਸਾ ਹੋ ਗਿਆ ਹੋਰ ਤੇ ਹਾਦਸਾ ਹੋ ਗਿਆ ਤੇ ਜੀ ਪ੍ਰਵਾਹ ਲਾਸਟ ਟਾਈਮ ਉਦਣ ਹੀ ਜੀ 11 12 ਵਜੇ ਨਾਲ ਗੱਲ ਹੋਈ ਹੈ ਤੇ ਠੀਕ ਠਾਕ ਹਨ ਨੋਰਮਲ ਗੱਲਾਂ ਜੋ ਆਮ ਪਰਿਵਾਰ ਦੇ ਵਿੱਚ ਹੁੰਦੀਆਂ ਨੇ ਕੀ ਹਾਲ ਚਾਲ ਇੱਕ ਦੂਜੇ ਦਾ ਠੀਕ ਠਾਕ ਨੇ ਸਾਰੇ ਕਿਹੜਾ ਐਸਾ ਸੁਪਨਾ ਸੀ ਪਰਿਵਾਰ ਦੇ ਵਿੱਚ ਸੁਪਨੇ ਜੀ ਜਦੋਂ ਬੱਲੋ ਹੱਥ ਦਾ ਖੇਡਦਾ ਪਰਿਵਾਰ ਹੋਏ ਤੇ ਬੜੇ ਸੁਪਨੇ ਹੁੰਦੇ ਨੇ ਜੀ ਬੰਦੇ ਦੇ ਇਹ ਦਸੀਏ ਜੀ ਤੁਹਾਨੂੰ ਹਾਂ ਜੇ ਮਿਲਣ ਵਰਕਸ਼ਾਪ ਸੀ ਸਾਰੇ ਇਲਾਕੇ ਨਾਲ ਬਹੁਤ ਵਧੀਆ ਜੀ ਕੋਈ ਗਾਲੀ ਨਹੀਂ ਆ ਸਾਰਾ ਤੁਹਾਡਾ ਨਗਰ ਕੋਲੋਤਾ ਵਾ ਪੁੱਛ ਸਕਦੇ ਹੋ ਤੁਸੀਂ ਬਹੁਤ ਹੀ ਮਿਲਨਸਾਰ ਬੰਦੇ ਹਾਂ ਉਈ ਗਾਲੀ ਇਹ ਜੀ ਇਦਾਂ ਦੀ ਕਦੋਂ ਛੁੱਟੀ ਕੱਢ ਕੇ ਆਇਆ ਛੁੱਟੀ ਕੱਢ ਕੇ ਜੀ 20 22 ਲੈ ਲਓ ਉਹ ਇਹ ਕੋਈਆਂ ਨੂੰ ਬੂਹੇ ਤਾਂ ਨਹੀਂ ਹਾਂ ਜੀ ਅਬਿਆਸ ਤੋਂ ਮੈਂ ਹੀ ਚੜਾ ਕੇ ਆਇਆ ਉਹਨਾਂ ਨੇ ਕਦੋਂ ਆ ਰਹੀ ਬਾੜੀ ਮੁੱਕ ਕੇ ਕਦੋਂ ਆਉਗੀ ਮ੍ਰਿਤਿਕ ਦੇ ਜੀ ਕੱਲ ਨੂੰ ਆ ਰਹੀ ਹੈ ਜੀ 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 ਮੇਰਾ ਨਾ ਐਮਟੀ ਡਰਾਈਵਰ ਜਗਤਾਰ ਸਿੰਘ ਜਗਤਾਰ ਜੀ ਤੁਸੀਂ ਇਸੇ ਬੈਕ ਵਿੱਚ ਜਾਇਓ ਇਹ ਜੀ ਇਦਾਂ ਹੈ ਕਿ ਸਾਡਾ ਇਹ ਟੀਵੀ ਵਿੱਚ ਤੇ ਹੁੰਦਾ ਵਾ ਬਿਆਰੋ ਬਾਲ ਰੋਡ ਵੈਸੇ ਇਹਦਾ ਨਾਮ ਹੈ ਜਨਰਲ ਅਰਜ਼ਰਬ ਇੰਜੀਨੀਅਰਸ ਫੋਰਸ ਸ਼ੀਮਾ ਸ਼ਰਕ ਸੰਗਠਨ ਬਾਰਡਰ ਰੋਡ ਇਹ ਜਲਥਾਣਾ ਥਲ ਸੈਨਾ ਹੈ ਇਸ ਨਾਲ ਦਾ ਸੈਕ ਕੰਨੇ ਦਾ ਆਰਮੀ ਦਾ ਕੰਮ ਕਰਦੇ ਆ ਇਹ ਰਿਪੋਰਟ ਬਣਾਉਣੇ ਮੋਰਚੇ ਬਣਾਉਣੇ ਹੋਰ ਜੋ ਵੀ ਮਤਲਬ ਰੋਡ ਬਣਾਉਣੇ ਬ੍ਰਿਜ ਬਣਾਉਣੇ ਇਹ ਸਾਰਾ ਸਾਡੇ ਮੈਗ ਨੂੰ ਦਿੱਤਾ ਹੋਇਆ ਹੈ ਤੇ ਸ਼੍ਰੀ ਨਗਰ ਵੀ ਰਹੇ ਨੇ 109 ਆਰਸੀਸੀ ਰੋਡ ਕਨੈਕਸ਼ਨ ਕੰਪਨੀ ਫਿਰ 54 ਲੈ 54 ਵਿੱਚ ਵੀ ਰਹੇ ਨੇ ਫੇਰ ਰਹੇ ਜੇ ਮੇਰਾ ਖਾਲਾ ਸ਼ਿਮਲਾ ਵੀ ਰਹੇ ਨੇ 116 33 ਕੱਲ ਕੀ ਹੋਇਆ ਲੱਗਾ ਕੋਈ ਪਤਾ ਹਾਂਜੀ ਕੱਲ ਜਿਹੜਾ ਹਾਦਸਾ ਹੋਇਆ ਕਿ ਕੱਲ ਦੇ ਏੰਦਾ ਜਿੱਦਾਂ ਸੁਣੇ ਚ ਆਪਾਂ ਨੂੰ ਆਉਣ ਡਿਆ ਕਿ ਮੈਨੂੰ ਡੋਜ਼ਰ ਚਲਾਉਣ ਡਿਆ ਸੀ ਬਲਾਸਟਿੰਗ ਹੋਇਆ ਬਲਾਸਟਿੰਗ ਤੋਂ ਬਾਅਦ ਇਹਨੇ 2 ਡੋਜ਼ਰ ਮਾਰਚ ਕੀਤਾ D50 ਡੋਜ਼ਰ ਸੀ ਉਹ ਪਹਾੜੇ ਲਿਆ ਉਹ ਤੋਂ ਇੱਕਦਮ ਪਹਾੜ ਉੱਤੇ ਟਾਰਕ ਡਿੱਗ ਪਿਆ ਤਾਂ